ਦੇਖੋ, ਇਸ ਤਰ੍ਹਾਂ ਜੀ, ਇੱਕ ਅਨਫੋਰਚੂਨੇਟ ਸਡਨਲੀ ਰਾਤ ਵੇਲੇ ਇਨਸੀਡੈਂਟ ਹੋਇਆ ਤੇ ਉਹਦੇ 'ਚ ਜਿਹੜਾ ਇਮੀਡੀਏਟਲੀ ਮੌਕੇ ਤੇ ਜਿਹੜੀ ਸਾਡੀ ਪੁਲਿਸ ਹੈ ਤੇ ਸਾਡੇ ਪ੍ਰਸ਼ਾਸਨ ਦੀਆਂ ਟੀਮਾਂ ਤੇ ਸਾਡੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈਗੇ ਆ, ਉਹਨਾਂ ਦੀਆਂ ਟੀਮਸ ਆ ਗਈਆਂ ਸੀਗੀਆਂ ਤੇ ਉਹਨਾਂ ਨੇ ਉਹ ਐਸਰਟੇਨ ਕਰ ਰਹੇ ਨੇ ਜੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਹੋਇਆ, ਕਿਉਂ ਇਹ ਵਾਪਰਿਆ, ਤੇ ਪੋਸਟਮਾਰਟਮ ਕੰਡਕਟ ਕਰ ਰਹੇ ਨੇ ਤੇ ਬਾਕੀ ਵੀ ਜੋ ਜਿਹੜੀ ਨੋਰਮ ਦੇ ਅਨੁਸਾਰ ਜਾਂਚ ਬਣਦੀ ਹੈ, ਉਹ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਆਪਣੀ ਸੁਪਰਵਿਜ਼ਨ ਚ ਕਰਵਾ ਰਹੇ ਨੇ ਜੀ। ਤੇ ਜੋ ਵੀ ਉਹਦਾ ਹੋਇਆ, ਉਹ ਕਰੈਕਟਿਵ ਮੈਜਰ ਇਹਨਾਂ ਨੂੰ ਲਏ ਜਾਣਗੇ। ਅਗਰ ਕਿਸੇ ਦੀ ਕੋਈ ਇਹਦੇ ਚ ਅਣਗਹਿਲੀ ਪਾਈ ਗਈ ਜਾਂ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਕੋਈ ਗਲਤੀ ਪਾਈ ਗਈ, ਤਾਂ ਉਹਦੇ ਖਿਲਾਫ ਉਵੇਂ ਕਾਰਵਾਈ ਬਣਦੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੇ ਕਿੰਨੇ ਕੁ ਪਸ਼ੂ ਹੈ ਜਿਹੜੇ?
ਉਹ ਕਰ ਰਹੇ ਨੇ ਜੀ, ਅਰਾਊਂਡ 20 ਉਹ ਹੈਗਾ ਤੇ ਬਟ ਉਹਨਾਂ ਦਾ ਸਾਰਾ ਵਿਧੀ ਵਿਧਾਨ ਦੇ ਨਾਲ।
ਇਹ ਪੁਆਇਜ਼ਨ ਦਾ ਕੇਸ ਲੱਗਦਾ ਹੈ ਜਾਂ ਸਰਦੀ ਦਾ ਲੱਗ ਰਿਹਾ?
ਨਹੀਂ, ਇਸ ਤਰ੍ਹਾਂ ਜੀ, ਉਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਤੇ ਜਿਹੜੀ ਆਪਣਾ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਉਹ ਕਰ ਰਹੇ ਨੇ ਜੀ ਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਇਹ ਗਊਆਂ ਇੱਥੇ ਹੀ ਦਫਨਾਈਆਂ ਜਾਣਗੀਆਂ ਜੀ?
ਹਾਂਜੀ, ਪੂਰੇ ਵਿਧੀ ਵਿਧਾਨ ਦੇ ਨਾਲ ਉਹਨਾਂ ਨੂੰ ਇੱਥੇ ਦਫਨਾ ਕੇ।
ਸਰ, ਕੀ ਰਾਤ ਨੂੰ ਹੀ ਡਾਕਟਰਾਂ ਦੀ ਟੀਮ ਜਿਹੜੀ ਇੱਥੇ ਪਹੁੰਚ?
ਬਿਲਕੁਲ ਜੀ, ਹਾਂਜੀ, ਰਾਤ ਹੀ ਆ ਗਈ ਸੀ ਜੀ, ਹਾਂਜੀ।
ਰਾਤ ਤੋਂ ਹੀ ਇਹਨਾਂ ਦਾ ਜਿਵੇਂ ਡਾਕਟਰਾਂ ਦੀ ਐਡਵਾਈਸ ਦੇ ਮੁਤਾਬਕ ਸਾਰਾ ਜਿਹੜਾ ਫੀਡ ਦਾ ਕੰਮ ਹੈ ਰੋਕ ਦਿੱਤਾ ਗਿਆ ਹੈ। ਉਹ ਸਾਰਾ ਹੁਣ ਪਹਿਲਾਂ ਟੈਸਟ ਹੋਏਗਾ ਵੀ ਕਿੱਥੇ ਕੋਈ ਕਮੀ ਰਹੀ ਹੈ ਜਾਂ ਕੀ ਕਾਰਨ ਹੋਇਆ ਹੈ। ਸੋ ਇਹ ਸਾਰਾ ਦੇਖ ਕੇ ਫਿਰ ਗਊਆਂ ਨੂੰ ਹੈ ਜਿਹੜੀ ਉਹ ਫੀਡ ਵੀ ਦਿੱਤੀ ਜਾਊਗੀ। ਤੇ ਗਊਸ਼ਾਲਾ ਦੇ ਪ੍ਰਬੰਧਕ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਗਊਆਂ 2000 ਗਊ ਹੈ ਇੱਥੇ ਤੇ 2000 ਗਊ ਦੇ ਸਾਰੇ ਖਾਣ ਪੀਣ ਦਾ ਪ੍ਰਬੰਧ ਕਰਨਾ ਇਹ ਵੀ ਇੱਕ ਵੱਡਾ ਵਿਸ਼ਾ ਬਣਿਆ ਹੋਇਆ ਹੈ। ਤੇ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਮਦਦ ਕੀਤੀ ਜਾਂਦੀ ਹੈ, ਜੋ ਗਊ ਸੈਸ ਹੈ।